ਇੱਕ ਗਰੀਬ ਪਰਿਵਾਰ ਵਿੱਚ ਜਨਮ ਲੈਣ ਵਾਲੀ ਮਨੀਸ਼ਾ, ਜਿਸ ਨੇ ਕਬੱਡੀ ਦੇ ਖੇਤਰ ਵਿੱਚ ਆਪਣੇ ਨਾਮ ਦਾ ਗੋਰਿਆਂ ਦੀ ਧਰਤੀ ਤੇ ਮੀਲ ਪੱਥਰ ਗੱਡ ਦਿੱਤਾ। ਇੰਗਲੈਂਡ ਦੀ ਧਰਤੀ ਤੇ ਹੋਏ ਨੈਸ਼ਨਲ ਸਟਾਈਲ ਕਬੱਡੀ ਕੱਪ ਵਿੱਚ punjab ਦੀਆਂ ਤਿੰਨ ਧੀਆਂ ਨੇ ਪਲੇਇੰਗ ਵਿੱਚ ਸਥਾਨ ਬਣਾ ਕੇ ਇੰਡੀਆ ਦੀ ਟੀਮ ਨੂੰ ਜਿੱਤ ਦਰਜ ਕਰਵਾਈ। ਕੈਬਨਿਟ ਮੰਤਰੀ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੇ ਮਨੀਸ਼ਾ ਦਾ ਸਨਮਾਨ ਕਰਦੇ ਹੋਏ ਕਿਹਾ ਕਿ ਇਸ ਨੂੰ ਗ੍ਰੇਡ ਦੇ ਹਿਸਾਬ ਨਾਲ ਬਣਦੀ ਨੌਕਰੀ ਵੀ ਦਿਵਾਉਣ ਦੀ ਕੋਸ਼ਿਸ਼ ਕਰਾਂਗਾ ਤੇ ਮੁੱਖ ਮੰਤਰੀ ਅਤੇ ਸਪੋਰਟਸ ਮੰਤਰੀ ਦੇ ਧਿਆਨ ਵਿੱਚ ਜ਼ਰੂਰ ਲੈ ਕੇ ਆਵਾਂਗਾ। ਮਨੀਸ਼ਾ ਨੇ ਦੱਸਿਆ ਕਿ ਮੈਂ ਬੰਗਾ ਸ਼ਹਿਰ ਦੀ ਰਹਿਣ ਵਾਲੀ ਹਾਂ। ਅਸੀਂ ਦੋ ਭੈਣਾਂ ਤੇ ਇੱਕ ਭਰਾ ਹਾਂ। ਮੇਰੇ ਪਿਤਾ ਰਾਜੇਸ਼ ਮਜ਼ਦੂਰੀ ਦਾ ਕੰਮ ਕਰਦੇ ਹਨ ਤੇ ਮਾਤਾ ਘਰੇਲੂ ਕੰਮ ਦੇ ਵਿੱਚ ਵਿਅਸਤ ਰਹਿੰਦੀ ਹੈ। ਮੈਂ ਜਿੱਤ ਦਾ ਸ਼੍ਰੇਅ ਆਪਣੇ ਕੋਚ ਰੁਪਿੰਦਰ ਕੌਰ ਨੂੰ ਦੇਣਾ ਚਾਹਾਂਗੀ। ਇੰਡੀਆ ਸਮੇਤ ਵੇਲਜ਼, ਹੰਗਰੀ, ਪੋਲੈਂਡ, ਚਾਈਨਾ ਤੇ ਇੰਗਲੈਂਡ ਦੀਆਂ ਟੀਮਾਂ ਨਾਲ ਮੈਚ ਹੋਏ। ਫਾਈਨਲ ਤੇ ਆਖਰੀ ਮੈਚ ਇੰਗਲੈਂਡ ਦੀ ਟੀਮ ਨਾਲ ਖੇਡਿਆ ਗਿਆ, ਜਿਸ ਵਿੱਚ 34 ਅੰਕਾਂ ਦੇ ਮੁਕਾਬਲੇ 57 ਅੰਕਾਂ ਨਾਲ ਜਿੱਤ ਦਰਜ ਕੀਤੀ ਤੇ ਮੈਂ ਸਰਕਾਰ ਕੋਲੋਂ ਉਮੀਦ ਰੱਖਦੀ ਹਾਂ ਕਿ ਮੈਨੂੰ ਵੀ ਕੋਈ ਵਧੀਆ ਨੌਕਰੀ ਦਿੱਤੀ ਜਾਵੇ।
ਜੀ ਡਾਕਟਰ ਸਾਹਿਬ, ਅੱਜ ਬੇਟੀ ਦਾ ਸਨਮਾਨ ਕੀਤਾ, ਇਹ ਕਿਸ ਵਿਸ਼ੇ ਨੂੰ ਲੈ ਕੇ ਕੀਤਾ?
ਸਾਡੀ ਬੱਚੀ ਮਨੀਸ਼ਾ ਜੋ ਇੰਗਲੈਂਡ ਦੇ ਵਿੱਚ ਇੰਟਰਨੈਸ਼ਨਲ ਕਬੱਡੀ ਟੂਰਨਾਮੈਂਟ ਹੋਇਆ ਸੀ, ਉਹਦੇ ਵਿੱਚ ਇੰਡੀਆ ਜਿੱਤ ਕੇ ਆਈ ਹੈ। ਔਰ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਜਿਹੜੀ ਇੰਡੀਆ ਦੀ ਟੀਮ ਜਿੱਤ ਕੇ ਆਈ, ਉਹਦਾ ਸਾਡੀ ਬੱਚੀ ਮਨੀਸ਼ਾ ਉਹਦਾ ਪਾਰਟ ਆ। ਔਰ ਇਹਦੀ ਬੜੀ ਮੁੱਖ ਭੂਮਿਕਾ ਰਹੀ ਆ ਉਸ ਮੈਚ ਨੂੰ ਜਿਤਾਉਣ ਦੇ ਲਈ। ਔਰ ਅਸੀਂ ਜਿੱਥੇ ਇਹਨੂੰ ਸਨਮਾਨਿਤ ਕਰ ਰਹੇ ਹਾਂ, ਉੱਥੇ ਨਾਲ ਨਾਲ ਅਸੀਂ ਬੜਾ ਆਪਣੇ ਆਪ ਨੂੰ ਵੀ ਸਾਨੂੰ ਲੱਗਦਾ ਕਿ ਸਾਨੂੰ ਵੀ ਇੱਕ ਬਹੁਤ ਵੱਡੀ ਇੱਜ਼ਤ ਮਿਲੀ ਹੈ। ਅਸੀਂ ਵੀ ਆਪਣੇ ਆਪ ਨੂੰ ਸਨਮਾਨਿਤ ਮਹਿਸੂਸ ਕਰ ਰਹੇ ਹਾਂ ਕਿ ਇਸ ਬੱਚੀ ਦੀ ਬਦੌਲਤ ਅੱਜ ਬੰਗਾ ਜਿਹੜਾ ਆ, ਉਹ ਸਾਡੇ ਪੂਰੇ ਇੰਡੀਆ ਦੇ ਨਕਸ਼ੇ ਤੇ ਆਇਆ। ਔਰ ਉਹਦੇ ਲਈ ਅੱਜ ਅਸੀਂ ਇਹਨੂੰ ਮਿਲਣ ਆਏ ਸੀ ਔਰ ਇਹਨੂੰ ਵਧਾਈ ਦੇਣ ਆਏ ਹਾਂ, ਇਹਦਾ ਧੰਨਵਾਦ ਕਰਨ ਆਏ ਹਾਂ ਕਿ ਤੁਸੀਂ ਸਾਡੇ ਇਲਾਕੇ ਦਾ ਨਾਂ ਰੋਸ਼ਨ ਕੀਤਾ।
ਡਾਕਟਰ ਸਾਹਿਬ।
ਦੇਖੋ, ਇਸ ਵਾਰੀ ਇਹ ਪਹਿਲੀ ਵਾਰੀ ਹੋਇਆ ਕਿ ਜੇ ਅਸੀਂ ਸਾਰਾ ਹੀ ਇੰਡੀਆ ਦਾ, ਆਪਣਾ punjab ਦਾ ਬਜਟ ਦੇਖੀਏ, ਕਦੀ ਵੀ 979 ਕਰੋੜ ਰੁਪਈਆ ਕਦੀ ਵੀ ਕਿਸੇ ਵੀ ਸਰਕਾਰ ਨੇ ਨਹੀਂ ਰੱਖਿਆ। ਇਹ ਪਹਿਲੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਖੇਡਾਂ ਨੂੰ ਪ੍ਰਮੋਟ ਕਰਨ ਲਈ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ 979 ਕਰੋੜ ਰੁਪਈਆ ਬਹੁਤ ਵੱਡਾ ਅਮਾਉਂਟ ਆ। ਉਹ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਕਦਮ ਆ। ਔਰ ਮੈਂ ਮਹਿਸੂਸ ਕਰਦਾ ਕਿ ਜਦੋਂ ਸਾਡੇ ਇਸ ਤਰ੍ਹਾਂ ਬੱਚੇ ਫਸਟ ਸੈਕੰਡ ਆਉਣਗੇ, ਇਹ ਅਗਲੀ ਵਾਰੀ ਇਸ ਤੋਂ ਵੀ ਹੋਰ ਜ਼ਿਆਦਾ ਵੱਡਾ ਬਜਟ ਹੋਏਗਾ। ਔਰ ਉਹਦੇ ਲਈ ਵਧਾਈ ਦੇ ਪਾਤਰ ਜਿੱਥੇ ਮਾਨ ਸਾਹਿਬ, ਉੱਥੇ ਬੱਚੇ ਜ਼ਿਆਦਾ ਆ, ਕਿਉਂਕਿ ਇਹਨਾਂ ਨੇ ਕੋਈ ਕਰਕੇ ਦਿਖਾਇਆ ਤਾਂ ਸਰਕਾਰ ਇਹ ਚਾਹੁੰਦੀ ਹੈ ਕਿ ਸਾਡੇ ਬੱਚੇ ਅੱਗੇ ਵਧਣ।
ਕੀ ਸਰਕਾਰ ਇਹਦੇ ਲਈ ਜਾਂ ਤੁਸੀਂ ਇਹਨੂੰ ਪ੍ਰੈਜ਼ੈਂਟ ਕਰੋਗੇ ਕਿ ਇਹਨੂੰ ਕੋਈ ਅੱਛਾ ਜੌਬੇਬਲ ਜਾਂ ਕੁਝ ਵੀ?
ਦੇਖੋ, ਮੈਂ ਇਸੇ ਲਈ ਅੱਜ ਗੱਲ ਕਿਹਾ ਵੀ ਅਸੀਂ ਸਰੋਪੇ ਪਾਉਣ ਤਾਂ ਸਾਰਿਆਂ ਨੇ ਆਉਣਾ, ਮੈਂ ਵੀ ਆਉਣਾ, ਹੋਰ ਦੂਜੀਆਂ ਪੋਲੀਟੀਕਲ ਪਾਰਟੀਆਂ ਵੀ ਆਉਣਗੀਆਂ, ਸਾਰੇ ਆਉਣਗੇ। ਪਰ ਇਹਦਾ ਜੋ ਇਹਦੀ ਪ੍ਰਾਪਤੀ ਹੈ, ਜੋ ਇਹਨੇ ਸਾਨੂੰ ਮਾਨ ਸਨਮਾਨ ਦਵਾਇਆ ਸਾਡੇ ਬੰਗੇ ਹਲਕੇ ਨੂੰ, ਔਰ ਇਕੱਲਾ ਹੀ ਬੰਗੇ ਹਲਕੇ ਨੂੰ, ਸਾਰੇ punjab ਨੂੰ ਦਵਾਇਆ, ਇੰਡੀਆ ਨੂੰ ਦਵਾਇਆ। ਸੋ ਉਹਦੇ ਲਈ ਮੈਂ ਇਹਨਾਂ ਦੀ ਗ੍ਰੇਡਿੰਗ ਕਰਾ ਕੇ, ਕਿਉਂਕਿ ਜਿਸ ਕਿਸ ਗ੍ਰੇਡ 'ਚ ਆ, ਉਹਦੇ ਲਈ ਜੋ ਬੈਸਟ ਹੋਇਆ, ਜਿਹਦੇ ਲਈ ਇਹ ਡਿਜ਼ਰਵਿੰਗ ਹੈ, ਐਲੀਜੀਬਲ ਹੈ ਜਿਹਦੇ ਲਈ, ਔਰ ਉਹਦੇ ਲਈ ਮੈਂ ਪਤਾ ਕਰੂੰਗਾ, ਕਿਉਂਕਿ ਇਹਨਾਂ ਨੂੰ ਕਲੀਅਰਟੀ, ਇਹਨਾਂ ਨੂੰ ਵੀ ਕਲੀਅਰਟੀ, ਮੈਨੂੰ ਵੀ ਹੈ ਨਹੀਂ। ਸੋ ਮੈਂ ਇਹ ਪਹਿਲਾਂ ਸਪੋਰਟਸ ਸੈਕਟਰੀ ਨਾਲ, ਫਿਰ ਮੈਂ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਾਲ ਗੱਲ ਕਰੂੰਗਾ ਔਰ ਜਿੱਥੇ ਇੰਨਾ ਇਹਦਾ ਬਣਦਾ, ਉਸ ਤੋਂ ਸਰਕਾਰ ਤੋਂ ਵੱਧ ਕਰਾਵਾਂਗੇ।
Thank you.
ਮੇਰਾ ਨਾਮ ਮਨੀਸ਼ਾ ਹੈ। ਮੈਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਬਿਲੋਂਗ ਕਰਦੀ ਹਾਂ ਤੇ 16 ਮਾਰਚ ਤੋਂ ਲੈ ਕੇ 24 ਮਾਰਚ ਤੱਕ ਇੰਗਲੈਂਡ ਵੈਸਟ ਮਿਡਲੈਂਡ ਵਿੱਚ ਕਬੱਡੀ ਵਰਲਡ ਕੱਪ ਆਰਗੇਨਾਈਜ਼ ਕਰਵਾਇਆ ਗਿਆ ਸੀ, ਜਿਸ ਵਿੱਚ ਕਿ ਅਸੀਂ ਇੰਗਲੈਂਡ ਵਿੱਚ ਇੰਗਲੈਂਡ ਦੀ ਟੀਮ ਨੂੰ ਫਾਈਨਲ ਮੈਚ ਹਰਾ ਕੇ ਗੋਲਡ ਮੈਡਲ ਹਾਸਲ ਕੀਤਾ ਤੇ ਮੈਂ ਬਹੁਤ ਮਾਣ ਮਹਿਸੂਸ ਕਰ ਰਹੀ ਹਾਂ ਵੀ ਮੈਂ ਆਪਣੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਅਤੇ ਆਪਣੇ ਇੰਡੀਆ ਦਾ ਨਾਮ ਰੋਸ਼ਨ ਕੀਤਾ।
ਕਿੰਨੀਆਂ ਟੀਮਾਂ ਨੇ ਉਹਦੇ ਵਿੱਚ ਭਾਗ ਲਿਆ?
ਉਹਦੇ ਵਿੱਚ ਪੰਜ ਟੀਮਾਂ ਨੇ ਭਾਗ ਲਿਆ ਤੇ ਟੋਟਲ ਬॉयਜ਼ ਦੀ ਟੀਮ ਵੀ ਬਹੁਤ ਸਾਰੀਆਂ ਸੀ ਪਾਰਟਿਸਿਪੇਟ ਕੀਤੀ।
ਕਿਹੜੀ ਕਬੱਡੀ ਖੇਡਦੇ ਹੋ, ਨੈਸ਼ਨਲ ਸਟਾਈਲ, punjab ਸਟਾਈਲ?
ਹਾਂਜੀ, ਕਬੱਡੀ ਨੈਸ਼ਨਲ ਸਟਾਈਲ ਦੀ ਮੈਂ ਖਿਡਾਰਨ ਹਾਂ।
ਕਿੰਨੇ ਖਿਡਾਰੀ ਗਏ ਸੀਗੇ?
ਸਾਡੇ 12 ਖਿਡਾਰੀ ਗਏ ਸੀ।
ਕਬੱਡੀ ਦੇ?
ਹਾਂਜੀ।
ਤੇ ਕੋਚ ਸਾਹਿਬ?
ਕੋਚ ਸਾਹਿਬਾਨ ਸਾਡੇ ਦਿੱਲੀ ਵਾਲੇ ਦੇ ਕੋਚ ਸਾਹਿਬਾਨ ਸੀਗੇ, ਸਾਡੇ punjab ਦੇ ਕੋਚ ਸਾਹਿਬਾਨ ਵੀ ਸੀਗੇ, ਹਾਂ, ਟੈਕਨੀਕਲ ਅਫੀਸ਼ੀਅਲ ਵੀ ਸੀ ਸਾਡੇ ਨਾਲ।
ਤੁਸੀਂ ਪ੍ਰੈਕਟਿਸ ਕਿੱਥੇ ਕਰਦੇ ਹੋ?
ਮੈਂ ਪਹਿਲਾਂ ਸਕੂਲ ਟਾਈਮ ਤੋਂ ਮੈਂ ਪਹਿਲਾਂ ਬਾਬਾ ਗੋਲਾ ਗਰਲਜ਼ ਸਕੂਲ ਬੰਗਾ ਵਿਖੇ ਆਪਣੀ ਪ੍ਰੈਕਟਿਸ ਸਟਾਰਟ ਕੀਤੀ ਸੀ ਤੇ ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਜਿਹੜੀ ਭਾਈ ਸੰਗਤ ਸਿੰਘ ਖਾਲਸਾ ਕਾਲਜ ਵਿੱਚ ਕੀਤੀ ਤੇ ਐਟ ਪ੍ਰੈਜ਼ੈਂਟ ਮੈਂ ਮਾਸਟਰ ਆਫ ਫਿਜ਼ੀਕਲ ਐਜੂਕੇਸ਼ਨ the degree Shri Guru Granth Sahib world university ਵਿਖੇ ਕਰ ਰਹੀ ਹਾਂ।
ਤੇ ਗਾਹਾਂ ਸਕੋਪ ਕੀ ਦੇਖਦੇ ਹੋ ਆਪਣਾ?
ਸਕੋਪ ਮੈਂ ਸਰ ਇਹ ਦੇਖ ਰਹੀ ਹਾਂ ਵੀ ਮੈਂ ਆਪਣੇ ਦੇਸ਼ ਲਈ ਵੱਧ ਤੋਂ ਵੱਧ ਮੈਡਲ ਲਿਆਵਾਂ ਤੇ ਸਰਕਾਰ ਤੋਂ ਮੈਂ ਇਹ ਮੰਗ ਕਰ ਰਹੀ ਹਾਂ ਵੀ ਮੈਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਤੇ ਮੈਂ ਜਿਸ ਤਰ੍ਹਾਂ ਮੈਂ ਆਪ ਮਿਹਨਤ ਕਰ ਰਹੀ ਹਾਂ ਤੇ ਮੈਂ ਬਾਕੀ ਬੱਚੇ, ਆਪਣੇ ਬੱਚਿਆਂ ਨੂੰ, ਉਹਨਾਂ ਨੂੰ ਮਿਹਨਤ ਕਰਾਵਾਂ ਤੇ ਉਹਨਾਂ ਨੂੰ ਵਧੀਆ ਮੁਕਾਮ ਤੇ ਲੈ ਕੇ ਜਾਵਾਂ।
ਤੁਸੀਂ ਕਿੰਨੇ ਭੈਣ ਭਰਾ ਹੋ?
ਅਸੀਂ ਦੋ ਭੈਣਾਂ, ਇੱਕ ਭਰਾ ਹੈ।
ਉਹ ਕੀ ਕਰਦੇ ਬਾਕੀ?
ਬ੍ਰਦਰ ਮੇਰਾ ਇੱਧਰ ਹੀ ਕੰਮ ਕਰ ਰਿਹਾ ਜੀ ਵੈਸੇ ਹੀ ਲੇਬਰ ਤੇ, ਤੇ ਸਿਸਟਰ ਮੇਰੀ ਸਟਾਫ ਨਰਸ ਹੈ।
ਤੇ ਤੁਸੀਂ ਹੁਣ ਤੱਕ ਕਿੰਨੇ ਕੁ ਮੈਡਲ ਜਿੱਤ ਚੁੱਕੇ ਹੋ ਤੇ ਕਿਹੜੀ ਕਿਹੜੀ ਤੁਸੀਂ ਇਹਦੇ ਵਿੱਚ ਪੋਜੀਸ਼ਨ ਹਾਸਲ ਕਰ ਚੁੱਕੇ ਹੋ, ਟੀਮ ਤੁਹਾਡੀ ਪੂਰੀ?
ਸਰ, ਸਕੂਲ ਲੈਵਲ ਤੇ ਮੇਰੇ 5 ਨੈਸ਼ਨਲ ਮੈਡਲ ਹੈ ਤੇ ਉਹਦੇ ਵਿੱਚ ਉਹ ਮੇਰੇ ਇੱਕ ਨੈਸ਼ਨਲ ਬ੍ਰੌਂਜ਼ ਮੈਡਲ ਹੈ ਤੇ 3 ਆਲ ਇੰਡੀਆ ਮੈਡਲ ਹੈ ਤੇ ਉਹਦੇ ਵਿੱਚ ਉਹ ਮੈਂ ਉਹਦੇ ਵਿੱਚ ਸਰ 3 ਇੰਟਰ ਯੂਨੀਵਰਸਿਟੀ ਮੈਂ ਗੋਲਡ ਮੈਡਲ ਹਾਸਲ ਕੀਤਾ ਭਾਈ ਸੰਗਤ ਸਿੰਘ ਖਾਲਸਾ ਕਾਲਜ ਵੱਲੋਂ ਤੇ ਇੱਕ ਖੇਲੋ ਇੰਡੀਆ ਲਗਾਈ ਤੇ ਹੁਣ ਸਰ ਮੈਂ ਇੰਟਰਨੈਸ਼ਨਲ ਲੈਵਲ ਤੇ ਮੈਡਲ ਪ੍ਰਾਪਤ ਕੀਤਾ।